ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਬਾਰੇ ਦੱਸਣਾ ਚਾਹੁੰਦਾ ਵੀ ਘਟੀਆ ਲੋਕ ਜੋ ਇਨਸਾਨ ਰਹਿੰਦੇ ਨੇ ਦੁਨੀਆ ਦੇ ਵਿੱਚ, ਹਰ ਇੱਕ ਨਹੀਂ, ਕੁਛ ਪਰਸੈਂਟ ਹੁੰਦੇ ਨੇ, ਜਿਵੇਂ ਆਪਾਂ ਕਹੀਏ ਇੱਕ ਦੋ ਪਰਸੈਂਟ ਲੋਕ ਇਹੋ ਜਿਹੇ ਨੇ ਜੋ ਇਨਸਾਨੀਅਤ ਨੂੰ ਸ਼ਰਮਸਾਰ ਕਰਦੇ ਨੇ। ਜਿਵੇਂ ਕਿ ਕੱਲ ਇੱਥੇ ਸ਼ਾਮ ਨੂੰ ਮੈਨੂੰ ਪੰਜ ਵਜੇ ਫੋਨ ਜਾਂਦਾ ਵੀਰ ਦਾ ਸਾਡੇ ਦਾ, ਕਹਿੰਦਾ ਵੀ ਇੱਥੇ ਆਪਣੇ ਕੋਲ ਇੱਕ ਸੜਕ ਤੇ ਕੋਈ ਭੈਣ ਬੈਠੀ ਆ। ਚਲੋ ਅਸੀਂ ਭੈਣ ਨੂੰ ਮਿਲੇ, ਉਹਨੂੰ ਪੁੱਛਿਆ, ਹਾਂ ਭੈਣੇ ਕੀ ਗੱਲਬਾਤ, ਕਿੱਥੋਂ ਆਈਆਂ ਤੂੰ? ਥੋੜ੍ਹੀ ਜਿਹੀ ਦਿਮਾਗੀ ਅਪਸੈਟ ਸੀ ਭੈਣ, ਬੁੱਧੀ ਵੀ ਥੋੜ੍ਹੀ ਇਹੋ ਜਿਹੀ ਸੀ ਭੈਣ ਦੀ ਵਿਚਾਰੀ ਦੀ। ਪਹਿਲਾਂ ਤਾਂ ਦੋ ਪੰਜ ਸੱਤ ਮਿੰਟ ਬੋਲੀ ਨਹੀਂ ਕੁਛ। ਬੋਲਣ ਤੋਂ ਬਾਅਦ ਜਦੋਂ ਬੋਲ ਬੋਲੀ ਤਾਂ ਉਹ ਦੱਸਿਆ ਉਹਨੇ ਭੈਣ ਨੇ, ਕਹਿੰਦੀ ਵੀ ਮੈਨੂੰ ਕੋਈ ਇੱਥੇ ਲਾਹ ਕੇ ਸਿੱਟ ਕੇ ਲਾਹ ਗਿਆ, ਵੀ ਇੱਥੇ ਮੈਨੂੰ ਸਿੱਟ ਕੇ ਚਲਾ ਗਿਆ ਕੋਈ ਲਾਹ ਕੇ ਮੋਟਰਸਾਈਕਲ ਤੋਂ। ਇੱਕ ਸਾਡੇ ਗੁਆਂਢ ਇੱਥੇ ਚੌਲ ਲਾਉਂਦੇ ਸੀਗਾ ਸਰਦਾਰ ਵੀਰ, ਸਾਡਾ ਭਰਾ ਇੱਥੇ ਜ਼ਿਮੀਂਦਾਰੀ ਆ ਉਹ ਵੀ। ਉਹ ਕਹਿੰਦਾ ਵੀ ਇਹ ਚੀਜ਼ ਨੂੰ ਮੈਂ ਵੀ ਦੇਖਿਆ ਵੀ ਕੋਈ ਮੁੰਡਾ ਕੋਈ ਉਹਨੂੰ ਲਾਹ ਕੇ ਚਲਾ ਗਿਆ, ਇਹਨੇ ਰੋੜਾ ਵੀ ਮਾਰਿਆ ਉਹਦੇ। ਜਦੋਂ ਭੈਣ ਨੂੰ ਪੁੱਛਿਆ ਵੀ ਗੱਲ ਕੀ ਹੋ ਗਈ ਭੈਣੇ, ਉਹ ਕਹਿੰਦੀ ਮੇਰੇ ਨਾਲ ਕੋਈ ਇਹਨੇ ਗਲਤ ਹਰਕਤ ਕੀਤੀ ਆ ਵੀ ਮੇਰੇ ਨਾਲ, ਵੀ ਇੱਥੇ ਉਸ ਤੋਂ ਬਾਅਦ ਮੈਨੂੰ ਲਾਹ ਕੇ ਸੁੱਟ ਗਿਆ। ਯਾਰ ਕਿਉਂ ਇਨਸਾਨੀਅਤ ਨੂੰ ਸ਼ਰਮਸਾਰ ਕਿਉਂ ਕਰਦੇ ਹੋ ਯਾਰ ਤੁਸੀਂ? ਮਾੜਾ ਮੋਟਾ ਰੱਬ ਦਾ ਖਿਆਲ ਵੀ ਰੱਖੋ, ਪਰਮਾਤਮਾ ਵੀ ਵਸਦਾ ਯਾਰ ਇੱਥੇ। ਤੁਹਾਡੀਆਂ ਵੀ ਧੀਆਂ ਹੋਣਗੀਆਂ, ਤੁਹਾਡੀਆਂ ਵੀ ਭੈਣਾਂ ਹੋਣਗੀਆਂ, ਹੋ ਸਕਦਾ ਤੇਰੀ ਮਾਂ ਦੇ ਬਰਾਬਰ ਦੀ ਹੋਵੇ ਭੈਣ, ਉਹ ਮਾਂ ਦੀ ਉਮਰ ਦੀ ਭੈਣ ਹੋਵੇ ਉਹ ਸ਼ਾਇਦ। ਤੇ ਉਹ ਭੈਣ ਦਾ ਫਿਰ ਅਸੀਂ ਘਰ ਲੱਭਿਆ, ਘਰ ਲੱਭਣ ਤੋਂ ਬਾਅਦ ਉਸ ਭੈਣ ਨੂੰ ਉਸ ਘਰ ਦੇ ਵਿੱਚ ਪਹੁੰਚਾਇਆ ਗਿਆ। ਚਲੋ ਪਰਿਵਾਰ ਨਾਲ ਰਾਬਤਾ ਕੀਤਾ, ਉਹ ਕਹਿੰਦੇ ਵੀ ਥੋੜ੍ਹੀ ਦਿਮਾਗੀ ਅਪਸੈਟ ਹੈਗੀ ਆ, ਦੋ ਸਾਲ ਹੋ ਗਏ ਦਵਾਈ ਚੱਲਦੀ ਆ, ਵੀ ਪਹਿਲਾਂ ਅਸੀਂ ਸੰਗਲ ਸੁੰਗਲ ਲਾ ਕੇ ਰੱਖਦੇ ਸੀਗੇ, ਵੀ ਹੁਣ ਥੋੜ੍ਹਾ ਦਵਾਈ ਨਾਲ ਹੌਲੀ ਹੌਲੀ ਫਰਕ ਪੈਂਦਾ ਪੈਂਦਾ ਪੈ ਗਿਆ, ਵੀ ਕਈ ਵਾਰ ਘਰੋਂ ਨਿਕਲ ਜਾਂਦੀ ਆ। ਵੀਡੀਓ ਬਣਾਉਣ ਦਾ ਮੇਰਾ ਮਤਲਬ ਇਹ ਹੈ ਕਿ ਅਸੀਂ ਫੀਟ ਫੋਟੋ ਨਹੀਂ ਪਾਉਣੀ ਭੈਣ ਦੀ, ਨਾ ਅਸੀਂ ਉਹਦੀ ਵੀਡੀਓ ਪਾਉਣੀ ਆ, ਨਾ ਉਹਦਾ ਅਸੀਂ ਐਡਰੈਸ ਦੱਸਣਾ ਵਾ। ਸਿਰਫ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਯਾਰ ਮਾੜਾ ਮੋਟਾ ਇਨਸਾਨੀਅਤ ਨੂੰ ਧਿਆਨ 'ਚ ਰੱਖਿਆ ਕਰੋ, ਮਾੜੀ ਮੋਟੀ ਸ਼ਰਮ ਮੰਨਿਆ ਕਰੋ ਯਾਰ, ਤੁਸੀਂ ਕੁਛ ਤਾਂ ਕੋਈ ਦੇਖਿਆ ਕਰੋ ਯਾਰ ਕਿੱਦਾਂ ਦੇ ਹਾਲਾਤ ਹੋਏ ਪਏ ਨੇ, ਕਿੱਦਾਂ ਦੀ ਕੋਈ ਸ਼ਰਮ ਨਹੀਂ, ਕੋਈ ਹਿਆ ਨਹੀਂ ਤੁਹਾਨੂੰ ਯਾਰ, ਮਾੜੀ ਮੋਟੀ ਸ਼ਰਮ ਮੰਨਿਆ ਕਰੋ ਯਾਰ, ਇਨਸਾਨੀਅਤ ਨੂੰ ਕਿਉਂ ਸ਼ਰਮਸਾਰ ਕਰਦੇ ਹੋ ਤੁਸੀਂ ਯਾਰ ਲੋਕ? ਇਸ ਇਹੋ ਜਿਹੇ ਲੋਕਾਂ ਨੂੰ ਬੇਨਤੀ ਹੈ ਯਾਰ, ਇਹੋ ਜਿਹੇ ਬੰਦਿਆਂ ਨੂੰ ਤੁਸੀਂ ਲਾਹਨਤਾਂ ਪਾਇਆ ਕਰੋ ਵੀ ਇਸ ਤਰ੍ਹਾਂ ਦੇ ਮੰਦਬੁੱਧੀ ਬੰਦਾ ਜਾਂ ਕੋਈ ਵੀ ਆ, ਇਸ ਤਰ੍ਹਾਂ ਨਾ ਕਰੋ ਮੇਰਾ ਵੀਰ। ਬੇਨਤੀ ਹੈ ਯਾਰ ਵੀ ਤੁਹਾਡੀ ਮਾਂ, ਤੁਹਾਡੀ ਭੈਣ ਵੀ ਤੁਹਾਡੇ ਘਰ ਦੇ ਵਿੱਚ ਰਹਿੰਦੀ ਆ, ਜੋ ਤੁਹਾਡੀ ਧੀ ਭੈਣ ਕੋਈ ਮੰਦਬੁੱਧੀ ਹੋਊਗੀ ਜਾਂ ਕੋਈ ਦਿਮਾਗੀ ਸਹੀ ਨਹੀਂ ਹੋਊ, ਜੇ ਉਹਦੇ ਨਾਲ ਕੋਈ ਇਹੋ ਜਿਹਾ ਵਿਵਹਾਰ ਕੀਤਾ ਜਾਵੇ, ਤੁਸੀਂ ਕੀ ਕਹੋਗੇ ਉਹਦੇ ਬਾਰੇ, ਕੀ ਸੋਚੋਗੇ ਤੁਸੀਂ? ਬੇਨਤੀ ਹੈ ਵੀਰ ਬਣ ਕੇ ਇਸ ਤਰ੍ਹਾਂ ਨਾ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ।